ਕਬੂ ਨਾ ਛਾਡੈ ਖੇਤਾ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੀ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੋ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ ਕਿ ਆਪਾਂ ਇਹਨਾਂ ਸ਼ਹੀਦਾਂ ਦਿਨਾਂ ਦੇ ਵਿੱਚ ਇਸ ਪੋਹ ਦੇ ਮਹੀਨੇ ਦੇ ਵਿੱਚ ਆਪਾਂ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਦੇ ਪਏ ਹਾਂ। ਇੱਕ ਵਾਰ ਆਖੋ ਗੱਜ ਕੇ ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ। ਕਿ ਆਪਾਂ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਦੇ ਪਏ ਹਾਂ, ਜਿਸ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਡੇ ਵਾਸਤੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਓ ਲਵਾਓ ਹਾਜ਼ਰੀਆਂ, ਕੁਝ ਕਹਿਣ ਦਾ ਬਲ ਬਖਸ਼ੋ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਦਸ ਪੋਹ ਸੀ ਤੇ ਆਪਾਂ ਸਰਵਣ ਕੀਤਾ ਸੀ ਕਿ ਕੁੰਮਾ ਮਾਸ਼ਕੀ ਦੇ ਘਰ ਦੇ ਵਿੱਚ ਸਾਹਿਬਜ਼ਾਦੇ ਨੇ ਮਾਤਾ ਗੁਜਰ ਕੌਰ, ਉੱਥੇ ਹੀ ਉਹਨਾਂ ਦਾ ਰਸੋਈਆ ਆ ਜਾਂਦਾ ਹੈ ਗੰਗੂ ਬ੍ਰਾਹਮਣ। ਧਨ ਵੇਖਦਾ ਏ, ਮਨ ਜਿਹੜਾ ਬੇਈਮਾਨ ਹੋ ਜਾਂਦਾ ਏ। ਪੰਜਾਬੀ ਦਾ ਇੱਕ ਕਵੀ ਹੋਇਆ ਵਿਧਾਤਾ ਸਿੰਘ ਧੀਰ, ਉਹ ਬੜਾ ਸੋਹਣਾ ਲਿਖਦਾ ਏ, ਕਹਿੰਦਾ ਅਸਲ ਵਿੱਚ ਨੀਤ ਨੂੰ ਹਾਰ ਬੈਠਾ, ਵਿੱਚ ਛੱਟ ਤੇ ਵੇਖ ਕੇ ਮਾਲ ਗੰਗੂ, ਪੀਰ ਪੁੱਤ ਸੀ ਭਾਵੇਂ ਬ੍ਰਾਹਮਣਾਂ ਦਾ, ਐ ਪਰ ਨਿਕਲਿਆ ਬੜਾ ਚੰਡਾਲ ਗੰਗੂ। ਇਹ ਲਾਲਚ ਵਸ ਹੋ ਕੇ ਘਰ ਆਇਆ, ਇਹ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਆਪਣੇ ਘਰ ਦੇ ਵਿੱਚ ਲਿਆਉਂਦਾ ਏ ਤੇ ਮਾਤਾ ਆਪਣੀ ਸੋਭਣ ਕਹਿੰਦਾ ਏ ਕਿ ਮਾਤਾ ਇਹ ਸਾਹਿਬਜ਼ਾਦੇ ਨੇ, ਇਹ ਗੁਰੂ ਸਾਹਿਬ ਜੀ ਦਾ ਪਰਿਵਾਰ ਏ, ਇਹਨਾਂ ਦੇ ਕੋਲ ਧਨ ਬਹੁਤ ਹੈ ਤੇ ਖਾਣੇ ਦੇ ਵਿੱਚ ਜ਼ਹਿਰ ਨਾ ਲਾ ਦੇ, ਇਹ ਮਰ ਜਾਣਗੇ। ਗੁਰੂ ਸਾਹਿਬ ਨੂੰ ਸਰਕਾਰ ਨੇ ਫੜ ਲੈਣਾ ਹੈ, ਵੱਡੇ ਸਾਹਿਬਜ਼ਾਦੇ ਵੀ ਸਰਕਾਰ ਨੇ ਫੜ ਲੈਣੇ ਨੇ। ਤੂੰ ਇੰਨਾ ਕੰਮ ਕਰਦੇ, ਇਹਨਾਂ ਦੇ ਖਾਣੇ ਦੇ ਵਿੱਚ ਜ਼ਹਿਰ ਪਾ ਦੇ, ਇਹ ਮਰ ਜਾਣਗੇ, ਜਿੰਨਾ ਧਨ ਹੈਗਾ ਉਹ ਸਾਡਾ ਹੋ ਜਾਵੇਗਾ।
ਮਾਤਾ ਸੋਭੀ ਬੜਾ ਸਮਝਾਉਂਦੀ ਹੈ, ਕਹਿੰਦੀ ਪੁੱਤਰ ਨਾ, ਏਦਾਂ ਨਹੀਂ ਕਰੀਦਾ, ਕਿਉਂਕਿ ਜੇ ਮਾਂ ਜਿਹੜੀ ਆ ਪਚਾਸੀ ਪਰਸੈਂਟ ਅਸਰ ਜਿਹੜਾ ਮਾਂ ਦਾ ਜਿਹੜਾ ਬੱਚੇ ਦੇ ਉੱਤੇ ਪੈਂਦਾ। ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੰਗਾ ਇਨਸਾਨ ਬਣਾ ਸਕਦੀ ਆ, ਜੇ ਮਾਂ ਚਾਹਵੇ ਤੇ ਆਪਣੇ ਬੱਚੇ ਨੂੰ ਚੋਰ ਤੇ ਡਾਕੂ ਬਣਾ ਸਕਦੀ ਆ। ਇੱਥੇ ਮੈਨੂੰ ਇੱਕ ਘਟਨਾ ਯਾਦ ਆ ਰਹੀ ਆ। ਇੱਕ ਬੱਚੇ ਦੀਆਂ ਦੋ ਮਾਵਾਂ ਸਨ, ਇੱਕ ਮਾਂ ਅਸਲੀ ਤੇ ਇੱਕ ਮਤਰੇਈ ਸੀ। ਅਸਲੀ ਦਾ ਭਾਵ ਜਿਸ ਨੇ ਜਨਮ ਦਿੱਤਾ ਸੀ, ਮਤਰੇਈ ਦਾ ਭਾਵ ਇੱਕ ਹੋਰ ਮਾਂ ਸੀ। ਉਸ ਬੱਚੇ ਦੀਆਂ ਦੋ ਮਾਵਾਂ ਸਨ, ਪਰ ਦੋਵੇਂ ਦਾਅਵਾ ਕਰਦੀਆਂ ਸਨ ਕਿ ਪੁੱਤਰ ਮੇਰਾ। ਇਹ ਜਿਹੜੀ ਘਟਨਾ ਜਿਹੜੀ ਆ ਇਹ ਹਾਈ ਕੋਰਟ ਦੇ ਵਿੱਚ ਚਲੀ ਜਾਂਦੀ ਹੈ। ਹਾਈ ਕੋਰਟ ਦੇ ਵਿੱਚ ਜੱਜ ਬੈਠਾ ਸੀ, ਜੱਜ ਬਹੁਤ ਸਿਆਣਾ ਸੀ। ਉਸ ਨੇ ਦੋਨਾਂ ਧਿਰਾਂ ਦੀ ਗੱਲ ਸੁਣੀ। ਮਤਰੇਈ ਕਵੇ ਕਿ ਪੁੱਤਰ ਮੇਰਾ ਹੈ, ਅਸਲੀ ਕਵੇ ਪੁੱਤਰ ਮੇਰਾ ਹੈ। ਉਹ ਵਾਹਿਗੁਰੂ, ਜਿਹੜਾ ਜੱਜ ਸੀ ਉਹ ਬੜਾ ਸਿਆਣਾ ਸੀ। ਜੱਜ ਕਹਿਣ ਲੱਗਾ ਕਿ ਫੈਸਲਾ ਹੋਇਆ ਦੋਨੇ ਧਿਰਾਂ ਦੀ ਗੱਲ ਸੁਣ ਕੇ ਇਸ ਬੱਚੇ ਨੂੰ ਵਿਚਕਾਰੋਂ ਪਾੜ ਦਿੱਤਾ ਜਾਵੇ, ਅੱਧਾ ਹਿੱਸਾ ਜਿਹੜਾ ਮਤਰੇਈ ਨੂੰ ਦਿੱਤਾ ਜਾਵੇ, ਅੱਧਾ ਜਿਹੜਾ ਅਸਲੀ ਨੂੰ ਦਿੱਤਾ ਜਾਵੇ। ਜਿਹੜੀ ਮਤਰੇਈ ਸੀ ਉਹ ਤੇ ਬੜਾ ਖੁਸ਼ ਹੋਈ, ਤੇ ਜਿਹੜੀ ਅਸਲੀ ਸੀ ਉਹ ਕਹਿਣ ਲੱਗੀ, ਜੱਜ ਸਾਹਿਬ ਇਹ ਪੁੱਤਰ ਜਿਹੜਾ ਹੈ ਇਸ ਭੈਣ ਦਾ ਹੈ, ਇਹਨੂੰ ਦੇ ਦਿੱਤਾ ਜਾਵੇ। ਜੱਜ ਸਮਝ ਗਿਆ ਕਿ ਜਿਹੜੀ ਮਤਰੇਈ ਆ ਉਹ ਮਰਵਾਉਣਾ ਚਾਹੁੰਦੀ ਆ ਤੇ ਜਿਹੜੀ ਅਸਲੀ ਆ ਉਹ ਆਪਣੇ ਪੁੱਤਰ ਨੂੰ ਬਚਾਉਣਾ ਚਾਹੁੰਦੀ ਆ। ਇਧਰੋਂ ਸੋਭੀ ਮਾਂ ਜਿਹੜੀ ਆ ਆਪਣੇ ਪੁੱਤਰ ਗੰਗੂ ਬ੍ਰਾਹਮਣ ਨੂੰ ਸਮਝਾਉਂਦੀ, ਕਹਿੰਦੀ ਨਾ ਪੁੱਤਰ ਏਦਾਂ ਨਹੀਂ ਕਰੀਦਾ, ਜਿਨ੍ਹਾਂ ਦੇ ਘਰ ਦੇ ਵਿੱਚ ਰਹਿ ਕੇ ਤੂੰ ਰਸੋਈਆ ਰਿਹਾ ਹੈ, ਸੇਵਾ ਕਰਦਾ ਰਿਹਾ, ਜੇ ਅੱਜ ਉਹਨਾਂ ਦੇ ਘਰ ਦੇ ਉੱਤੇ ਮੁਸੀਬਤ ਆ ਗਈ ਆ ਤੂੰ ਏਦਾਂ ਨਾ ਕਰ, ਸਗੋਂ ਤੂੰ ਉਹਨਾਂ ਦਾ ਸਾਥ ਦੇ। ਕਹਿਣ ਲੱਗਾ ਨਹੀਂ ਮਾਂ, ਇਹਨਾਂ ਦੇ ਕੋਲ ਧਨ ਬਹੁਤ ਹੈ, ਉਹ ਧਨ ਮੈਂ ਚੁੱਕਣਾ, ਆਪਾਂ ਬਹੁਤ ਅਮੀਰ ਹੋ ਜਾਵਾਂਗੇ, ਵਿਦਵਾਨ ਕਹਿੰਦੇ ਨੇ। ਤੇ ਮਾਤਾ ਸੋਭੀ ਕਹਿਣ ਲੱਗੀ, ਪੁੱਤਰ ਧਨ ਚੁੱਕਣਾ ਤੇ ਚੁੱਕ ਲਈ, ਪਰ ਸਾਹਿਬਜ਼ਾਦਿਆਂ ਦੇ ਖਾਣੇ ਦੇ ਵਿੱਚ ਜ਼ਹਿਰ ਨਾ ਪਾਈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਖਾਣੇ ਦੇ ਵਿੱਚ ਜ਼ਹਿਰ ਨਾ ਪਾਈ। ਕਹਿਣ ਲੱਗੇ ਨੇ ਵਿਦਵਾਨ ਦੱਸਦੇ ਨੇ ਕਿ ਇਹਨਾਂ ਦੇ ਘਰ ਦੇ ਵਿੱਚ ਬਾਜਰੇ ਦਾ ਪ੍ਰਸ਼ਾਦਾ ਤੇ ਇੱਕ ਮੂੰਗੀ ਦੀ ਦਾਲ ਜਿਹੜੀ ਬਣਦੀ ਹੈ, ਬਹੁਤ ਪਤਲੀ ਦਾਲ, ਕਹਿੰਦੇ ਕਿ ਪ੍ਰਸ਼ਾਦੇ ਇੰਨੇ ਸਖਤ ਸੀ, ਮਾਤਾ ਗੁਜਰ ਕੌਰ ਕਹਿਣ ਲੱਗੇ ਕਿ ਗੰਗੂ, ਇਹ ਪ੍ਰਸ਼ਾਦੇ ਬਹੁਤ ਸਖਤ ਨੇ, ਸਾਹਿਬਜ਼ਾਦੇ ਨਹੀਂ ਛਕ ਸਕਦੇ। ਕਹਿਣ ਲੱਗਾ, ਮਾਤਾ ਮੈਂ ਗਰੀਬੜਾ ਜਿਹਾ ਤਾਂ ਹੈਗਾ, ਇੱਕ ਤੁਹਾਨੂੰ ਪਨਾਹ ਦਿੱਤੀ ਆ, ਇੱਕ ਤੁਹਾਡੇ ਵਿੱਚ ਨਖਰੇ ਬੜੇ ਨੇ। ਵਿਦਵਾਨ ਲਿਖਦੇ ਨੇ ਕਿ ਕਹਿਣ ਲੱਗਾ ਕਿ ਤੁਹਾਡੇ ਵਿੱਚ ਤਾਂ ਨਖਰੇ ਬੜੇ ਨੇ। ਕਹਿੰਦਾ ਮੈਂ ਗਰੀਬੜਾ ਜਿਹਾ ਹੈਗਾ, ਮੇਰੇ ਕੋਲ ਇਹੋ ਕੁਝ ਹੈਗਾ, ਛਕਣਾ ਤੇ ਛਕ ਲਵੋ। ਕਹਿਣ ਲੱਗੇ, ਵਿਦਵਾਨ ਦੱਸਦੇ ਨੇ, ਮਾਤਾ ਦੇ ਕੋਲ ਇੱਕ ਖੁਰਚੀ ਸੀ ਧਨ ਦੀ, ਉਹਦੇ ਵਿੱਚੋਂ ਦੋ ਮੋਹਰਾਂ ਕੱਢੀਆਂ ਤੇ ਕਿਹਾ ਕਿ ਜਾ ਪਤਾਸੇ ਲੈ ਕੇ ਆ। ਪਤਾਸੇ ਲਿਆਂਦੇ ਨੇ, ਮਾਤਾ ਨੇ ਸਾਹਿਬਜ਼ਾਦਿਆਂ ਨੂੰ ਤੇ ਪਤਾਸੇ ਖਾਧੇ ਤੇ ਜਲ ਛਕਿਆ। ਦੋ ਦਿਨ ਹੋ ਗਏ ਸੀ ਪ੍ਰਸ਼ਾਦਾ ਨਹੀਂ ਛਕਿਆ ਸੀ, ਸਿਰਫ ਪਤਾਸੇ ਛਕ ਕੇ ਤੇ ਪਾਣ ਜਲ ਛਕ ਕੇ ਜਿਹੜਾ ਗੁਜ਼ਾਰਾ ਕੀਤਾ, ਰਾਤ ਦੀ ਰਾਤ ਕੱਟੀ ਸੀ। ਗੰਗੂ ਬ੍ਰਾਹਮਣ ਦੇ ਮਨ ਦੇ ਵਿੱਚ ਬੇਈਮਾਨੀ ਸੀ, ਇਸ ਨੇ ਕੀ ਕੀਤਾ, ਧਨ ਚੁੱਕ ਲਿਆ। ਧਨ ਚੁੱਕ ਲਿਆ, ਮਾਤਾ ਨੇ ਧਨ ਚੁੱਕਦੇ ਹੋਏ ਦੇਖ ਲਿਆ। ਜਦੋਂ ਮਾਤਾ ਨੇ ਧਨ ਚੁੱਕਦੇ ਦੇਖ ਲਿਆ, ਦਿਨ ਚੜਿਆ, ਮਾਤਾ ਕਹਿਣ ਲੱਗੀ, ਪੁੱਤਰ ਗੰਗੂ, ਧਨ ਕਿਤੇ ਸਾਂਭ ਕੇ ਰੱਖ ਲਿਆ, ਚੰਗਾ ਕੀਤਾ ਸਾਂਭ ਕੇ ਰੱਖ ਲਿਆ ਈ, ਕੋਈ ਚੋਰ ਚੱਕਾ ਚੁੱਕ ਕੇ ਲੈ ਜਾਂਦਾ। ਕਹਿਣ ਲੱਗਾ, ਮਾਤਾ ਮੈਨੂੰ ਨਹੀਂ ਪਤਾ ਗਾ, ਇੱਕ ਤੁਹਾਨੂੰ ਪਨਾਹ ਦਿੱਤੀ ਆ, ਇੱਕ ਸਿੱਧੀ ਚੋਰ ਦਾ ਮੇਰੇ ਤੇ ਇਲਜ਼ਾਮ ਲਾਉਂਦੇ ਪਏ ਜੇ। ਇਹਨੇ ਕੋਠੇ ਉੱਤੇ ਚੜ੍ਹ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਸਾਡੇ ਘਰ ਵਿੱਚ ਚੋਰ ਆਇਆ, ਸਾਰਾ ਧਨ ਚੁੱਕ ਕੇ ਲੈ ਗਿਆ। ਮਾਤਾ ਗੁਜਰ ਕੌਰ ਕਹਿਣ ਲੱਗੇ, ਕਹਿੰਦੇ ਨਾ ਪੁੱਤਰ ਏਦਾਂ ਨਾ ਕਰ, ਕੀ ਹੋ ਗਿਆ ਜੇ ਧਨ ਕੋਈ ਚੁੱਕ ਕੇ ਲੈ ਗਿਆ, ਉਸ ਚੋਰ ਦੀ ਵੀ ਕੋਈ ਮਜਬੂਰੀ ਹੋਵੇਗੀ। ਸਭ ਤੋਂ ਵੱਡਾ ਧਨ ਤੇ ਮੇਰੇ ਕੋਲ ਆ, ਮੇਰੇ ਸਾਹਿਬਜ਼ਾਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਭ ਤੋਂ ਵੱਡਾ ਧਨ ਜਿਹੜਾ ਮੇਰੇ ਕੋਲ ਆ, ਜੇ ਇਹ ਖੁਰਚ ਗਿਆ ਤੇ ਮੈਂ ਰਹਿ ਨਹੀਂ ਸਕਦੀ ਗੀ। ਕਹਿੰਦੇ ਇਹ ਨਾ ਮੰਨਿਆ, ਇਹਨੇ ਮੋਰਿੰਡੇ ਥਾਣੇ ਦੇ ਵਿੱਚ ਆ ਕੇ ਸ਼ਿਕਾਇਤ ਲਾ ਦਿੱਤੀ ਕਿ ਗੁਰੂ ਸਾਹਿਬ ਜੀ ਦਾ ਪਰਿਵਾਰ, ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਮੇਰੇ ਘਰ ਦੇ ਵਿੱਚ ਨੇ, ਪਰ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਪੈਸੇ ਲਵਾਂਗਾ, ਫਿਰ ਉਹਨਾਂ ਦੀ ਖਬਰ ਦਵਾਂਗਾ। ਵਿਦਵਾਨ ਲਿਖਦੇ ਨੇ ਕਿ ਉਸ ਸਮੇਂ ਦਾ ਦੋ ਸੌ ਰੁਪਈਆ ਇਸਨੇ ਲਿਆ, ਉਸ ਸਮੇਂ ਦਾ ਦੋ ਸੌ ਰੁਪਈਆ ਇਸਨੇ ਲਿਆ ਤੇ ਮਾਤਾ ਗੁਜਰ ਕੌਰ ਨੂੰ ਤੇ ਸਾਹਿਬਜ਼ਾਦਿਆਂ ਨੂੰ ਇਸਨੇ ਥਾਣੇ ਦੇ ਵਿੱਚ ਫੜਾ ਦਿੱਤਾ। ਕੱਲ੍ਹ ਦੀ ਰਾਤ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੇ ਮੋਰਿੰਡੇ ਥਾਣੇ ਦੇ ਵਿੱਚ ਕੱਢੀ ਆ। ਇਧਰੋਂ ਵਜ਼ੀਰ ਖਾਨ ਨੂੰ ਪਤਾ ਲੱਗਾ, ਗਨੀ ਖਾਨ ਜਾ ਕੇ ਦੱਸਦਾ ਏ ਕਿ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਅਸੀਂ ਗ੍ਰਿਫਤਾਰ ਕੀਤੇ ਨੇ ਤੇ ਅੱਜ ਜਿਹੜੇ ਆ ਉਹਨਾਂ ਨੂੰ ਲੈ ਕੇ ਜਾਂਦੇ ਨੇ, ਉੱਥੇ ਸਰਹੰਦ ਲੈ ਕੇ ਆਏ ਨੇ, ਠੰਡੇ ਬੁਰਜ ਦੇ ਵਿੱਚ ਕੈਦ ਕੀਤਾ, ਅੱਜ ਪਹਿਲੀ ਕਚਹਿਰੀ ਲੱਗਣੀ ਆ।
ਅੱਜ ਪਹਿਲੀ ਗਿਆਰਾਂ ਪੋਹ, ਅੱਜ ਪਹਿਲੀ ਕਚਹਿਰੀ ਲੱਗਣੀ ਆ ਤੇ ਮਾਤਾ ਗੁਜਰ ਕੌਰ ਕਹਿ ਉਠਾਉਂਦੇ ਪਏ ਨੇ ਸਾਹਿਬਜ਼ਾਦੇ ਨੂੰ ਕਿ ਸਾਹਿਬਜ਼ਾਦੇ ਲਾਲ ਜੀ ਉੱਠੋ, ਅੰਮ੍ਰਿਤ ਵੇਲਾ ਹੋ ਗਿਆ ਏ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅੰਮ੍ਰਿਤ ਵੇਲਾ ਹੋ ਗਿਆ ਏ। ਵਿਦਵਾਨ ਲਿਖਦੇ ਨੇ ਕਿ ਹਜੇ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਉਠਾ ਹੀ ਰਹੇ ਸਨ, ਉਹਨਾਂ ਨੂੰ ਖੜਕਾ ਆਇਆ ਕਿ ਪੌੜੀਆਂ ਤੇ ਚੜ੍ਹ ਕੇ ਕੋਈ ਆ ਰਿਹਾ। ਕੀ ਦੇਖਿਆ? ਸਿਪਾਹੀ ਆਏ ਨੇ। ਆ ਕੇ ਕਹਿਣ ਲੱਗੇ, ਕਹਿੰਦੇ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਲੈ ਕੇ ਜਾਣਾ ਅੱਜ ਕਚਹਿਰੀ ਦੇ ਵਿੱਚ, ਵਜ਼ੀਰ ਖਾਨ ਨੇ ਸੱਦਿਆ ਏ, ਦਰ-, ਸਰਕਾਰੀ ਦਰਬਾਰ ਦੇ ਵਿੱਚੋਂ ਹੁਕਮ ਹੋਇਆ ਏ। ਤੇ ਮਾਤਾ ਗੁਜਰ ਕੌਰ ਕਹਿਣ ਲੱਗੇ, ਕਹਿੰਦੇ ਭਾਈ ਇਹ ਤੇ ਛੋਟੇ ਛੋਟੇ ਬੱਚੇ ਨੇ, ਤੁਸੀਂ ਸਾਨੂੰ ਲੈ ਜਾਓ ਕਚਹਿਰੀ ਦੇ ਵਿੱਚ, ਜਿਹੜਾ ਸਵਾਲ ਪੁੱਛਣਾ ਏ ਉਹ ਸਾਨੂੰ ਪੁੱਛ ਲਓ, ਅਸੀਂ ਦੇ ਦਿੰਨੇ ਸਵਾਲ ਦੇ ਜਵਾਬ। ਇਹ ਤੇ ਛੋਟੀਆਂ ਛੋਟੀਆਂ ਉਮਰਾਂ ਨੇ, ਕਚਹਿਰੀ ਵਿੱਚ ਜਾਣ ਜੋਗੇ ਨਹੀਂ ਹੈਗੇ, ਤੁਸੀਂ ਸਾਨੂੰ ਲੈ ਜਾਓ। ਕਹਿਣ ਲੱਗੇ ਨਹੀਂ, ਸਰਕਾਰੀ ਦਰਬਾਰ ਵਿੱਚੋਂ ਹੁਕਮ ਹੋਇਆ ਏ ਕਿ ਗੁਰੂ ਗੋਬਿੰਦ ਸਿੰਘ ਜੀ ਪੁੱਤਰਾਂ ਨੂੰ ਕਚਹਿਰੀ ਦੇ ਵਿੱਚ ਲਿਆਂਦਾ ਜਾਵੇ। ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਤਿਆਰ ਕੀਤਾ, ਕਲਗੀਆਂ ਲਾਈਆਂ, ਦਮਾਲੇ ਸਜਾਏ ਨੇ। ਕਹਿੰਦੇ ਅੱਜ ਪਹਿਲੀ ਕਚਹਿਰੀ ਲੱਗਣੀ ਆ। ਮਾਤਾ ਜੀ ਸਮਝਾ ਰਹੇ ਨੇ ਕਿ ਪੁੱਤਰ ਜੀ ਯਾਦ ਕਰੋ, ਤੁਹਾਡੇ ਦਾਦਾ ਜੀ ਦੇ ਦਾਦਾ ਜੀ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਤੱਤੀਆਂ ਤਵੀਆਂ ਤੇ ਬੈਠ ਗਏ ਸਨ, ਪਰ ਉਹਨਾਂ ਨੇ ਈਦ ਨਹੀਂ ਮੰਨੀ ਸੀ। ਇਹ ਯਾਦ ਰੱਖਿਆ ਜੇ। ਤੁਹਾਡੇ ਦਾਦਾ ਜੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਉਹਨਾਂ ਨੇ ਸੀਸ ਤੇ ਲਵਾ ਲਿਆ ਸੀ ਪਰ ਈਦ ਨਹੀਂ ਮੰਨੀ ਸੀ। ਤੁਸੀਂ ਇਤਿਹਾਸ ਯਾਦ ਰੱਖਿਆ ਜੇ। ਤੁਸੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪੋਤਰੇ ਜੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਜੇ, ਘਬਰਾਇਆ ਜੇ ਨਾ, ਡਟ ਕੇ ਸਾਹਮਣਾ ਕਰਿਆ ਜੇ। ਵਿਦਵਾਨ ਲਿਖਦੇ ਨੇ, ਅੱਜ ਇੱਕ ਵਜ਼ੀਰ ਖਾਨ ਨੇ ਇੱਕ ਹੋਰ ਚਾਲ ਚੱਲ ਦਿੱਤੀ। ਕੀ ਚਾਲ ਚੱਲੀ? ਉਸਨੇ ਵੱਡਾ ਦਰਵਾਜ਼ਾ ਬੰਦ ਕਰ ਦਿੱਤਾ। ਵੱਡਾ ਦਰਵਾਜ਼ਾ ਬੰਦ ਕਰ ਦਿੱਤਾ, ਛੋਟੀ ਬਾਰੀ ਖੋਲ੍ਹ ਦਿੱਤੀ। ਸਾਰੇ ਦੇਖ ਰਹੇ ਤੇ ਪਏ ਨੇ ਕਿ ਜਦੋਂ ਅੰਦਰ ਸਿਪਾਹੀ ਆਉਣਗੇ, ਉਹਨਾਂ ਨੂੰ ਦੇਖ ਕੇ ਛੋਟੇ ਸਾਹਿਬਜ਼ਾਦੇ ਵੀ ਉਹਨਾਂ ਦੀ ਨਕਲ ਕਰਨਗੇ। ਸਿਪਾਹੀ ਆ ਕੇ ਸਾਨੂੰ ਮੱਥਾ ਟੇਕਣਗੇ, ਸਲਾਮ ਕਬੂਲ ਕਰਨਗੇ ਤੇ ਉਹਨਾਂ ਨੂੰ ਦੇਖ ਕੇ ਸਾਹਿਬਜ਼ਾਦੇ ਵੀ ਓਦਾਂ ਕਰਾਂਗੇ ਤੇ ਅਸੀਂ ਫੜ ਕੇ ਤਾੜੀਆਂ ਮਾਰਾਂਗੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਵਜ਼ੀਰ ਖਾਨ ਦੇ ਅੱਗੇ ਝੁਕ ਗਏ ਨੇ। ਸਾਹਿਬਜ਼ਾਦਿਆਂ ਨੇ ਦੇਖਿਆ ਕਿ ਜਿਹੜੀ ਆ ਬਾਰੀ ਖੁੱਲੀ ਆ, ਸਾਰੇ ਸਿਪਾਹੀ ਦੇਖ ਰਹੇ ਤੇ ਪਏ ਨੇ। ਵਜ਼ੀਰ ਖਾਨ ਦੇਖਦਾ ਪਿਆ ਕਿ ਸਾਹਿਬਜ਼ਾਦੇ ਹੁਣ ਚੁੱਕਣਗੇ। ਸਿਰ ਦੀ ਥਾਂ ਜਦੋਂ ਸਾਹਿਬਜ਼ਾਦੇ ਨੇ ਸੱਜਾ ਪੈਰ ਅੱਗੇ ਕੀਤਾ, ਤੇ ਸਾਰੇ ਸ਼ਰਮ ਦੇ ਮਾਰੇ ਜਿਹੜੇ ਸਿਰ ਥੱਲੇ ਡਿੱਗ ਗਏ। ਪੈਰ ਦੀ ਜੁੱਤੀ ਜਦੋਂ ਜਿੱਥੇ ਸਿਰ ਚਾਹੀਦਾ ਸੀ ਉੱਥੇ ਜਦੋਂ ਪੈਰ ਦੀ ਜੁੱਤੀ ਅੱਗੇ ਕੀਤੀ ਤੇ ਸਾਰੇ ਦੇਖ ਕੇ ਥਰ ਥਰ ਕੰਬਣ ਲੱਗ ਪਏ ਨੇ ਕਿ ਇਹ ਕੋਈ ਮਾਮੂਲੀ ਬੱਚੇ ਨਹੀਂ ਗੇ। ਲਾਗੇ ਸੁੱਚਾ ਨੰਦ ਖਲੋਤਾ ਸੀ, ਕਹਿਣ ਲੱਗਾ ਵਜ਼ੀਰ ਖਾਨ ਜੀ, ਇਸ ਪੋਲੀਏ ਨੇ, ਇਹ ਸੱਪ ਦੇ ਬੱਚੇ ਨੇ, ਏਡੀ ਛੇਤੀ ਝੁਕਣ ਵਾਲੇ ਨਹੀਂ ਹੈਗੇ। ਕਹਿੰਦੇ ਜਦੋਂ ਸਾਹਿਬਜ਼ਾਦੇ ਅੰਦਰ ਗਏ ਨੇ, ਕਚਹਿਰੀ ਦੇ ਵਿੱਚ ਗਏ ਨੇ ਤੇ ਗੱਜ ਕੇ ਫਤਿਹ ਬੁਲਾਈ, ਕਹਿਣ ਲੱਗੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਫਤਿਹ ਗੱਜ ਕੇ ਬੁਲਾਈ, ਵਜ਼ੀਰ ਖਾਨ ਕਹਿਣ ਲੱਗਾ, ਕਹਿੰਦਾ ਸਾਹਿਬਜ਼ਾਦਿਓ, ਤੁਹਾਡੀ ਫਤਿਹ ਜਿਹੜੀ ਆ ਅਨੰਦਪੁਰ ਸਾਹਿਬ ਵਿੱਚ ਪ੍ਰਵਾਨ ਹੁੰਦੀ ਸੀ, ਕਲਗੀਆਂ ਵਾਲੇ ਪਾਤਸ਼ਾਹ ਦਰਬਾਰ ਵਿੱਚ ਪ੍ਰਵਾਨ ਹੁੰਦੀ ਸੀ, ਪਰ ਇਹ ਵਜ਼ੀਰ ਖਾਨ ਦਾ ਦਰਬਾਰ ਆ, ਇੱਥੇ ਫਤਿਹ ਨਹੀਂ ਗਜਾਈ ਜਾਂਦੀ, ਇੱਥੇ ਸਲਾਮ ਕਵਾਲੀ ਜਾਂਦੀ ਆ। ਸੁੱਚਾ ਨੰਦ ਕਹਿਣ ਲੱਗਾ, ਕਹਿਣ ਲੱਗਾ ਫਤਿਹ ਸਾਹਿਬਜ਼ਾਦਿਓ, ਤੁਹਾਡੇ ਤੋਂ ਗਲਤੀ ਹੋ ਗਈ ਆ, ਸਿਰ ਨਵਾ ਕੇ ਸਲਾਮ ਕਰੋ। ਕਹਿਣ ਲੱਗੇ ਸਾਡੇ ਤੇ ਕੋਈ ਗਲਤੀ ਨਹੀਂ ਹੋਈ, ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗੇ ਆ ਕਿ ਅਸੀਂ ਔਰੰਗਜ਼ੇਬ ਨੂੰ ਕਹਿ ਦਿੰਦੇ ਆ ਤੈਨੂੰ ਤੁਹਾਨੂੰ ਜਿਹੜੇ ਉਹ ਮਾਫ ਕਰ ਦੇਣਗੇ। ਫਿਰ ਇੱਥੇ ਜੋਗੀ ਅੱਲਾ ਯਾਰ ਖਾਨ ਲਿਖਦਾ, ਕਹਿੰਦਾ ਪੜ੍ਹ ਕੇ ਕੁਰਾਨ ਬਾਪ ਕੋ ਕਰਤਾ ਜੋ ਕੈਦ, ਮਰਨ ਪਿਤਾ ਕਾ ਜਿਸ ਕੋ ਖੁਸ਼ੀ ਕੀ ਕੀਤੀ ਨਵੈਦ। ਕਹਿੰਦਾ ਕਿ ਜਿਹੜਾ ਆਪਣੇ ਬਾਪ ਨੂੰ ਕੈਦ ਕਰਕੇ ਕੁਰਾਨ ਪੜ੍ਹਦਾ ਏ, ਨਮਾਜ਼ ਪੜ੍ਹਦਾ ਏ, ਉਹ ਇਹੋ ਜਿਹੇ ਪਖੰਡੀ ਨੂੰ ਅਸੀਂ ਕੀ ਕਰਨਾਗਾ? ਆਪਾਂ ਆਮ ਘਰਾਂ ਦੇ ਵਿੱਚ ਦੇਖੀਦਾ, ਘਰ ਦੇ ਵਿੱਚ ਦੇਖੀਦਾ, ਮਾਂ ਪਿਓ ਦੀ ਅਸੀਂ ਕਦੀ ਸੇਵਾ ਨਹੀਂ ਕੀਤੀ, ਮਾਂ ਪਿਓ ਨੂੰ ਅਸੀਂ ਕਦੀ ਪੁੱਛਿਆ ਨਹੀਂਗਾ, ਤੇ ਗੁਰੂ ਘਰ ਵਿੱਚ ਜਾ ਕੇ ਅਸੀਂ ਪਖੰਡ ਕਰਦੇ ਹਾਂ। ਫਿਰ ਗੱਜ ਗੱਜ ਕੇ ਕਹਿੰਦੇ ਆ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਜਿਵੇਂ ਕਿ ਸਭ ਤੋਂ ਵੱਡੇ ਸੇਵਾਦਾਰ ਅਸੀਂ ਹੁੰਨੇ ਆ। ਇਹੋ ਜਿਹੇ ਪਖੰਡ ਕਰਦੇ ਆ। ਤੇ ਔਰੰਗਜ਼ੇਬ ਵੀ ਇਹੋ ਜਿਹੇ ਪਖੰਡ ਕਰਦਾ ਸੀ ਆਪਣੇ ਬਾਪ ਜਹਾਨ ਖਾਨ ਨੂੰ, ਤੇ ਉਸ ਨੇ ਜਿਹੜਾ ਕੈਦ ਕਰਕੇ ਰੱਖਿਆ ਹੋਇਆ ਸੀ ਵਾਹਿਗੁਰੂ ਸ਼ਾਹਜਹਾਨ ਨੂੰ, ਉਸਨੇ ਕੈਦ ਕਰਕੇ ਰੱਖਿਆ ਹੋਇਆ ਸੀ, ਤੇ ਜਿਹੜਾ ਲੋਕਾਂ ਸਾਹਮਣੇ ਪਖੰਡ ਕਰਦਾ ਸੀ, ਕੁਰਾਨ ਪੜ੍ਹਦਾ ਸੀ, ਨਮਾਜ਼ ਪੜ੍ਹਦਾ ਸੀ, ਪਖੰਡ ਕਰਦਾ ਸੀ। ਆਪਣੇ ਭਰਾਵਾਂ ਨੂੰ ਉਸਨੇ ਮਰਵਾ ਕੇ ਰੱਖ ਦਿੱਤਾ ਸੀ ਕਿ ਗੱਦੀ ਦੇ ਮਾਲਕ ਨਾ ਬਣ ਜਾਣ। ਸਕੀ ਭੈਣ ਨੂੰ ਮਰਵਾ ਦਿੱਤਾ ਸੀ ਕਿ ਕੱਲ੍ਹ ਨੂੰ ਵਿਆਹੀ ਜਾਵੇਗੀ, ਇਸ ਦਾ ਘਰ ਵਾਲਾ ਆਵੇਗਾ, ਆ ਕੇ ਜਿਹੜਾ ਹਿੱਸਾ ਮੰਗੇਗਾ, ਫੜ ਕੇ ਇਸਨੇ ਆਪਣੀ ਸਕੀ ਭੈਣ ਨੂੰ ਵੀ ਮਰਵਾ ਦਿੱਤਾ ਤੇ ਆਪਣੇ ਪਿਓ ਨੂੰ ਜਿਹੜਾ ਕੈਦ ਕਰਵਾ ਦਿੱਤਾ ਤੇ ਆਪ ਗੱਦੀ ਦਾ ਮਾਲਕ ਬਣ ਗਿਆ।
ਕਾਜੀ ਕਹਿਣ ਲੱਗਾ ਕਹਿਣ ਲੱਗਾ ਕਿ ਸਾਹਿਬਜ਼ਾਦਿਓ, ਤੁਹਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਆ। ਔਰੰਗਜ਼ੇਬ ਨੂੰ ਕਹਿ ਦਿੰਦੇ ਹਾਂ ਅਸੀਂ, ਉਹ ਤੁਹਾਨੂੰ ਜਿਹੜਾ ਮਾਫ ਕਰ ਦੇਵੇਗਾ, ਖਿਮਾ ਕਰ ਦੇਵੇਗਾ। ਕਹਿਣ ਲੱਗੇ ਸਾਡੇ ਤੋਂ ਕੋਈ ਗਲਤੀ ਨਹੀਂ ਹੋਈ, ਸਾਡੇ ਤੋਂ ਕੋਈ ਗਲਤੀ ਨਹੀਂ ਹੋਈ। ਫਿਰ ਕਾਜੀ ਨੇ ਤੇ ਸੁੱਚਾ ਨੰਦ ਨੇ ਲਾਲਚ ਦੇਣੇ ਸ਼ੁਰੂ ਕਰ ਦਿੱਤੇ। ਕਹਿਣ ਲੱਗੇ ਸਾਹਿਬਜ਼ਾਦਿਓ, ਤੁਹਾਨੂੰ ਸੋਹਣੀਆਂ ਸੋਹਣੀਆਂ ਨਾਰਾਂ ਦੇਵਾਂਗੇ, ਤੁਹਾਡਾ ਉਹਨਾਂ ਦੇ ਨਾਲ ਵਿਆਹ ਕਰਾਂਗੇ, ਤੁਹਾਨੂੰ ਧਨ ਦੌਲਤ ਦੇਵਾਂਗੇ, ਤੁਹਾਨੂੰ ਬਾਦਸ਼ਾਹੀਆਂ ਦੇਵਾਂਗੇ, ਬਸ ਇੰਨਾ ਕੰਮ ਕਰ ਦਿਓ, ਵਜ਼ੀਰ ਖਾਨ ਦੇ ਸਿਰ ਦੇ ਸਾਹਮਣੇ ਜਿਹੜਾ ਸਿਰ ਨਵਾ ਕੇ ਇਸਲਾਮ ਕਬੂਲ ਕਰ ਲਓ। ਕਹਿਣ ਲੱਗੇ ਨਹੀਂ, ਏਦਾਂ ਨਹੀਂ ਹੋ ਸਕਦਾ। ਕਹਿੰਦੇ ਫਿਰ ਸ਼ਹੀਦ ਹੋਣਾ ਪਵੇਗਾ, ਆਪਣੀ ਜਾਨ ਵਾਰਨੀ ਪਵੇਗੀ। ਕਹਿੰਦੇ ਫਿਰ ਸੋਹਣਾ, ਬਹੁਤ ਸੋਹਣਾ ਜਵਾਬ ਦਿੱਤਾ। ਇੱਥੇ ਕਵੀ ਲਿਖਦਾ, ਕਹਿੰਦਾ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋ ਹਯਾਤ ਹੈ, ਉਹ ਮੌਤ ਵੀ ਹਯਾਤ ਹੈ। ਕਹਿੰਦੇ ਕਿ ਸ਼ਹੀਦ ਦਾ ਖੂਨ ਜਿਹੜਾ ਕੌਮ ਨੂੰ ਜੀਵਨ ਪ੍ਰਦਾਨ ਕਰਦਾ, ਕੌਮ ਨੂੰ ਜੀਵਨ ਪ੍ਰਦਾਨ ਕਰਦਾ, ਪਰ ਜਿਸ ਕੌਮ ਦੇ ਵਿੱਚ ਇੱਜ਼ਤ ਗੈਰਤ ਮੁੱਕ ਜਾਂਦੀ ਹੈ ਨਾ, ਉਹ ਕੌਮਾਂ ਜਿਹੜੀਆਂ ਜ਼ਿਆਦਾ ਦੇਰ ਤੱਕ ਜਿਉਂਦੀਆਂ ਨਹੀਂ ਰਹਿੰਦੀਆਂ। ਇੱਥੇ ਕਵੀ ਨੇ ਸੋਹਣੀਆਂ ਸਤਰਾਂ ਲਿਖੀਆਂ ਨੇ, ਕਹਿੰਦਾ ਜਿਹੜੀ ਗਊ ਸ਼ੇਰ ਦੇ ਮੂੰਹ ਵਿੱਚ ਆ ਗਈ, ਉਸ ਦਾ ਮਾਂਸ ਵੀ ਨਹੀਂ ਤੇ ਉਸ ਦੀ ਖੱਲ ਵੀ ਨਹੀਂ। ਕਹਿੰਦਾ ਜਿਸ ਬਾਗ ਦਾ ਮਾਲੀ ਬੇਈਮਾਨ ਹੋ ਜਾਵੇ, ਉਸ ਦੇ ਫੁੱਲ ਵੀ ਨਹੀਂ ਤੇ ਉਸ ਦੇ ਫਲ ਵੀ ਨਹੀਂ। ਕਹਿੰਦਾ ਜਿਸ ਮਕਾਨ ਦੀਆਂ ਨੀਆਂ ਹੋ ਜਾਣ ਕੱਚੀਆਂ, ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ। ਕਹਿੰਦਾ ਜਿਸ ਕੌਮ ਦੇ ਵਿੱਚ ਇੱਜ਼ਤ ਮੁੱਕ ਜੇ, ਗੈਰਤ ਮੁੱਕ ਜੇ, ਉਹ ਅੱਜ ਵੀ ਨਹੀਂ ਤੇ ਕੱਲ ਵੀ ਨਹੀਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦਾ ਜ਼ਿਆਦਾ ਦੇਰ ਤੱਕ ਜਿਉਂਦੀਆਂ ਨਹੀਂ ਰਹਿੰਦੀਆਂ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਸੰਸਾਰ ਦੇ ਵਿੱਚ ਆਏ ਨੇ, ਉਹਨਾਂ ਨੇ ਫਿਰ ਇੱਕ ਪੰਥ ਚਲਾਇਆ ਜਿਸ ਦੀ ਗਵਾਹੀ ਭਾਈ ਗੁਰਦਾਸ ਜੀ ਭਰਦੇ ਨੇ। ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਮਾਰਿਆ ਸਿੱਖਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਕਿ ਜਿਹੜਾ ਇਸ ਪੰਥ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ ਹੋਵੇ, ਉਸ ਨੂੰ ਆਪਣਾ ਸੀਸ ਜਿਹੜਾ ਕੁਰਬਾਨ ਕਰਨਾ ਪੈਂਦਾ ਸੀ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਕਿ ਜਿਨ੍ਹਾਂ ਨੂੰ ਇਸ ਖੇਲਣ ਦਾ ਚਾਅ ਏ, ਸ਼ਹੀਦ ਹੋਣ ਦਾ ਚਾਅ ਏ, ਉਸ ਨੂੰ ਆਪਣਾ ਸੀਸ ਜਿਹੜਾ ਕੁਰਬਾਨ ਕਰਨਾ ਪੈਂਦਾ ਸੀ। ਤੇ ਉਹਨਾਂ ਪੂਰਨਿਆਂ ਦੇ ਉੱਤੇ ਕਲਗੀਆਂ ਵਾਲੇ ਪਾਤਸ਼ਾਹ ਦਾ ਸਾਰਾ ਪਰਿਵਾਰ ਚੱਲਿਆ ਸੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਓ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰੀਏ, ਪੰਜ ਸੱਤ ਜਿਹੜਾ ਗੁਰਮੰਤਰ ਦਾ ਜਾਪ ਕਰੀਏ, ਸੁਰਤੀ ਲਾਈਏ ਜੀ, ਸਾਰੇ ਰਲ ਕੇ ਗਾਉਣਾ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਿ ਸਾਹਿਬ ਜੀ ਕਹਿੰਦੇ ਨੇ, ਇਸ ਮੰਤਰ ਦਾ ਜਾਪ ਜਿਹੜਾ ਹਮੇਸ਼ਾ ਕਰਦੇ ਰਹਿਣਾ ਚਾਹੀਦਾ। ਜਿਹੜਾ ਇਸ ਮੰਤਰ ਦਾ ਜਾਪ ਕਰਦਾ ਨਾ, ਉਸ ਮਨੁੱਖ ਦੇ ਅੰਦਰੋਂ ਜਿਹੜੇ ਆ ਵਿਕਾਰ ਜਿਹੜੇ ਖਤਮ ਹੋ ਜਾਂਦੇ ਨੇ, ਉਸ ਦੀ ਸੁਰਤ ਜਿਹੜੀ ਆ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਲੱਗ ਜਾਂਦੀ ਹੈ ਤੇ ਉਹ ਮਨੁੱਖ ਜਿਹੜਾ ਆਪਣੇ ਮਨ ਦੇ ਉੱਤੇ ਜਿੱਤ ਪ੍ਰਾਪਤ ਕਰ ਲੈਂਦਾ। ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਸਾਨੂੰ ਰੋਜ਼ਾਨਾ ਜਿਹੜਾ ਇਸ ਮੰਤਰ ਦਾ ਜਾਪ ਕਰਦੇ ਰਹਿਣਾ ਚਾਹੀਦਾ। ਆਓ ਇਤਿਹਾਸ ਨਾਲ ਜੁੜੀਏ ਕਿ ਅੱਜ ਜਦੋਂ ਆਏ ਨੇ, ਪਹਿਲੇ ਕਚਹਿਰੀ ਲੱਗੀ ਹੋਈ ਆ, ਕਾਜੀ ਨੇ ਜਿਹੜੇ ਲਾਲਚ ਦੇਣੇ ਸ਼ੁਰੂ ਕਰ ਦਿੱਤੇ, ਸੁੱਚਾ ਨੰਦ ਨੇ ਲਾਲਚ ਦੇਣੇ ਸ਼ੁਰੂ ਕਰ ਦਿੱਤੇ ਆ। ਤੇ ਫਿਰ ਵਜ਼ੀਰ ਖਾਨ ਕਹਿਣ ਲੱਗਾ ਕਿ ਇੱਕ ਵਾਰ ਇਹਨਾਂ ਨੂੰ ਜਿਹੜਾ ਬਾਹਰ ਲੈ ਜਾਓ, ਕੋਈ ਖੜਾ ਖੜੂ ਕੇ ਲੈ ਖਿਡੌਣੇ ਵਿਖਾਓ ਇਹਨਾਂ ਨੂੰ, ਕਿਉਂਕਿ ਕੋਈ ਰਾਸ਼ਨ ਪਾਣੀ ਵਿਖਾਓ, ਭੋਜਨ ਛਕਾਓ ਇਹਨਾਂ ਨੂੰ, ਵੰਨ ਸਵੰਨਾ ਜਿਹੜਾ ਵੱਖਰੇ ਵੱਖਰੇ ਪਕਾਨ ਜਿਹੜੇ ਤਿਆਰ ਕਰੋ, ਕਿਉਂਕਿ ਇਹ ਦੋ ਦਿਨ ਹੋ ਗਏ ਨੇ ਭੁੱਖੇ ਨੇ। ਜਦੋਂ ਇਹ ਪ੍ਰਸ਼ਾਦਾ ਛਕਣਗੇ, ਭੋਜਨ ਛਕਣਗੇ, ਵੰਨ ਸਵੰਨੀਆਂ ਚੀਜ਼ਾਂ ਦੇਖਣਗੇ, ਇਹਨਾਂ ਦਾ ਮਨ ਜਿਹੜਾ ਆਪੇ ਪਿਘਲ ਜਾਏਗਾ। ਵਿਦਵਾਨ ਲਿਖਦੇ ਨੇ, ਕੁਝ ਸਰੋਤਾਂ ਦੇ ਵਿੱਚ ਲਿਖਿਆ ਮਿਲਦਾ ਹੈ, ਇਹ ਸਾਹਿਬਜ਼ਾਦਿਆਂ ਨੂੰ ਜਿਹੜਾ ਬਾਹਰ ਲੈ ਜਾਂਦੇ ਨੇ, ਸਿਪਾਹੀ ਲੈ ਗਏ ਨੇ, ਬਾਹਰ ਲੈ ਕੇ ਗਏ ਨੇ, ਖਿਡੌਣੇ ਦੇਖੇ ਨੇ, ਪਰ ਇਹਨਾਂ ਨੇ ਕਿਸੇ ਖਿਡੌਣੇ ਨੂੰ ਹੱਥ ਨਾ ਲਾਇਆ। ਕੀ ਦੇਖਿਆ? ਦੋ ਤਲਵਾਰਾਂ ਜਿਹੜੀਆਂ ਪਈਆਂ ਹੋਈਆਂ ਨੇ, ਲੱਕੜ ਦੀਆਂ ਤਲਵਾਰਾਂ ਪਈਆਂ, ਲੱਕੜ ਦੇ ਤੀਰ ਪਏ ਨੇ, ਤੇ ਸਾਹਿਬਜ਼ਾਦਿਆਂ ਨੇ ਭੱਜ ਕੇ ਜਿਹੜਾ ਉਹਨਾਂ ਨੂੰ ਫੜ ਲਿਆ।
ਤੇ ਉਹਨਾਂ ਦੇ ਨਾਲ ਖੇਡਣ ਲੱਗ ਪਏ ਨੇ, ਤੇ ਇੱਕ ਦੂਜੇ ਨਾਲ ਤੀਰ ਦੇ ਨਾਲ ਖੇਡਣ ਲੱਗ ਪਏ ਨੇ। ਫਿਰ ਵੱਖਰੇ ਵੱਖਰੇ ਪਕਵਾਨ ਜਿਹੜੇ ਅੱਗੇ ਲਿਆ ਕੇ ਰੱਖੇ ਗਏ ਨੇ। ਪਰ ਮਨ ਦੇ ਵਿੱਚ ਲਾਲਸਾ ਤੇ ਕਈ ਵਾਰ ਆ ਜਾਂਦੀ ਆ। ਇੱਥੇ ਵਿਦਵਾਨ ਲਿਖਦੇ ਨੇ ਕਿ ਮਨ ਦੇ ਵਿੱਚ ਸੋਚਦੇ ਪਏ ਨੇ ਕਿ ਭਾਈ ਜੀ ਪ੍ਰਸ਼ਾਦਾ ਤੇ ਆਪਾਂ ਛਕਣਾ ਨਹੀਂਗਾ, ਕਿਉਂਕਿ ਆਪਣੀ ਦਾਦੀ ਮਾਂ ਜਿਹੜੀ ਆ ਠੰਡੇ ਬੁਰਜ ਦੇ ਵਿੱਚ ਭੁੱਖੀ ਭਾਣੀ ਬੈਠੀ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਕਹਿੰਦੇ ਇਹ ਕਹਿ ਕੇ ਜਿਹੜਾ ਇਹਨਾਂ ਨੇ ਪ੍ਰਸ਼ਾਦਾ ਉਹਨਾਂ ਛਕਿਆ। ਫਿਰ ਲੈ ਕੇ ਆਏ ਕਚਹਿਰੀ ਦੇ ਵਿੱਚ, ਸਮਾਂ ਹੋਇਆ ਜਦੋਂ ਕਚਹਿਰੀ ਦੇ ਵਿੱਚ ਲੈ ਕੇ ਆਏ ਨੇ, ਫਿਰ ਇਹਨਾਂ ਨੇ ਪੁੱਛਿਆ ਆ ਕੇ ਕਿਸੇ ਚੀਜ਼ ਨੂੰ ਫੜਿਆ ਇਹਨਾਂ ਨੇ, ਕੋਈ ਖਿਡੌਣਾ ਲਿਆ? ਸਿਪਾਹੀ ਕਹਿਣ ਲੱਗੇ, ਕਹਿੰਦੇ ਨਹੀਂ ਬਾਦਸ਼ਾਹ, ਕੋਈ ਖਿਡੌਣਾ ਤੇ ਨਹੀਂ ਲਿਆ, ਬਸ ਆਹ ਲੱਕੜ ਦੀਆਂ ਤਲਵਾਰਾਂ ਤੇ ਲੱਕੜ ਦੇ ਤੀਰ ਲੈ ਕੇ ਜਿਹੜੇ ਆ ਉਦੋਂ ਦੇ ਇਹਦੇ ਨਾਲ ਹੀ ਖੇਡੀ ਜਾਂਦੇ ਪਏ ਨੇ। ਕਹਿਣ ਲੱਗੇ ਕਿ ਇਹਨਾਂ ਦੇ ਨਾਲ ਕੀ ਕਰੋਗੇ? ਕਹਿਣ ਲੱਗੇ ਕਰਨਾ ਕੀ ਆ, ਜੋ ਸਾਡੇ ਗੁਰੂ ਪਿਤਾ ਜੀ ਕਰਦੇ ਆਏ ਨੇ ਅਸੀਂ ਵੀ ਉਹੀ ਕਰਾਂਗੇ। ਕਹਿੰਦੇ ਕੀ ਕਰਦੇ ਆਏ? ਕਹਿੰਦੇ ਕਰਨਾ ਕੀ ਆ, ਅਸੀਂ ਤੁਹਾਡੇ ਨਾਲ ਜੰਗ ਕਰਾਂਗੇ। ਕਹਿੰਦਾ ਕਿ ਜੇ ਅਸੀਂ ਤੁਹਾਨੂੰ ਛੱਡ ਦਈਏ ਤੇ ਫਿਰ ਕੀ ਕਰੋਗੇ? ਕਹਿੰਦੇ ਕਰਨਾ ਕੀ ਆ, ਜੋ ਸਾਡੇ ਗੁਰੂ ਪਿਤਾ ਜੀ ਕਰਦੇ ਆਏ, ਜੰਗਲਾਂ ਦੇ ਵਿੱਚ ਜਾਵਾਂਗੇ, ਫੌਜਾਂ ਤਿਆਰ ਕਰਾਂਗੇ, ਤੁਹਾਡੇ ਉੱਤੇ ਹਮਲਾ ਕਰਾਂਗੇ। ਕਹਿੰਦੇ ਜੇ ਫਿਰ ਕੈਦ ਕਰ ਲਏ ਤੇ ਫਿਰ ਛੱਡਾਂਗੇ, ਫਿਰ ਕੀ ਕਰੋਗੇ? ਕਹਿੰਦੇ ਫਿਰ ਕਰਾਂਗੇ, ਓਨਾ ਚਿਰ ਤੱਕ ਤੁਹਾਡੇ ਦੇ ਨਾਲ ਲੜਦੇ ਰਵਾਂਗੇ, ਜ਼ਾਲਮ ਦੇ ਨਾਲ ਲੜਦੇ ਰਵਾਂਗੇ, ਜਿੰਨਾ ਚਿਰ ਤੱਕ ਅਸੀਂ ਜ਼ੁਲਮ ਨਹੀਂ ਖਤਮ ਕਰ ਲੈਂਦੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਸੁੱਚਾ ਨੰਦ ਕਹਿਣ ਲੱਗਾ, ਕਹਿਣ ਲੱਗਾ ਬਾਦਸ਼ਾਹ, ਇਸ ਕੋੜੀਏ ਨੇ, ਇਹ ਸੱਪ ਦੇ ਬੱਚੇ ਨੇ, ਇਹਨਾਂ ਨੂੰ ਏਦਾਂ ਨਾ ਛੱਡੀਂ। ਕਹਿਣ ਲੱਗੇ ਬਾਬਾ ਫਤਿਹ ਸਿੰਘ ਜੀ ਬਹੁਤ ਗਰਜ ਕੇ ਬੋਲੇ, ਕਹਿਣ ਲੱਗੇ ਸੁੱਚਾ ਨੰਦ ਸ਼ੁਕਰ ਮਨਾ, ਅਸੀਂ ਤੇਰੇ ਕੈਦੀ ਆ, ਜੇ ਅਸੀਂ ਤੇਰੇ ਕੈਦੀ ਨਾ ਹੁੰਦੇ ਸਹੁੰ ਗੁਰੂ ਪਿਤਾ ਦੀ ਤੇਰਾ ਸਿਰ ਜਿਹੜਾ ਹੁਣੇ ਧੜ ਨਾਲੋਂ ਅਲੱਗ ਕਰ ਦੇਣਾ ਸੀ। ਬੋਲੋ ਸਤਨਾਮ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਇਹ ਆ ਯੋਧੇ ਸੂਰਮੇ, ਇਹ ਮਹਾਨ ਸੂਰਮੇ। ਕਚਹਿਰੀ ਦਾ ਸਮਾਂ ਜਿਹੜਾ ਸਮਾਪਤ ਹੋਇਆ, ਮਾਤਾ ਗੁਜਰ ਕੌਰ ਕੋਲ ਆਏ ਨੇ। ਜਦੋਂ ਮਾਤਾ ਗੁਜਰ ਕੌਰ ਕੋਲ ਆਏ ਨੇ, ਮਾਤਾ ਗੁਜਰ ਕੌਰ ਨੂੰ ਪੁੱਛਦੇ ਪਏ ਨੇ ਕਿ ਲਾਲ ਜੀ ਅੱਜ ਕਚਹਿਰੀ ਦੇ ਵਿੱਚ ਕੀ ਹੋਇਆ?
ਸਾਹਿਬਜ਼ਾਦੇ ਜਿਹੜੇ ਆ ਦੱਸਦੇ ਪਏ ਨੇ ਕਿ ਮਾਤਾ ਜੀ ਅੱਜ ਇਹਨਾਂ ਸਾਨੂੰ ਲਾਲਚ ਦਿੱਤੇ ਆ, ਏਦਾਂ ਕੀਤਾ ਹੈ। ਮਾਤਾ ਜੀ ਸੋਚਦੇ ਪਏ ਨੇ ਕਿ ਸਰਕਾਰੇ ਦਰਬਾਰੇ ਦੇ ਵਿੱਚ ਏਦਾਂ ਹੋਇਆ, ਹੁਣ ਇਹਨਾਂ ਬੱਚਿਆਂ ਨੂੰ ਸ਼ਹੀਦ ਕਰਨਗੇ, ਇਸ ਤੋਂ ਸਿਵਾ ਹੋਰ ਕੁਝ ਨਹੀਂ ਕਰ ਸਕਦੇ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਦੁਨੀਆ ਵਿੱਚ ਸ਼ਹੀਦਾਂ ਦਾ ਨਾਂ ਉੱਚਾ, ਕੌਮਾਂ ਬਣਦੀਆਂ ਨਾਲ ਕੁਰਬਾਨੀਆਂ ਤੇ ਕੁਰਬਾਨੀਆਂ ਦਿੰਦੀਆਂ ਤੇ ਕੌਮਾਂ ਬਣਦੀਆਂ, ਏਦਾਂ ਕੌਮਾਂ ਨਹੀਂ ਬਣਦੀਆਂ। ਕਿਉਂਕਿ ਜੋ ਸਿਧਾਂਤ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਸੀ, ਉਹਨਾਂ ਪੂਰਨਿਆਂ ਦੇ ਉੱਤੇ ਸਾਹਿਬਜ਼ਾਦੇ ਜਿਹੜੇ ਚੱਲਦੇ ਪਏ ਸਨ। ਧੰਨ ਕਲਗੀਆਂ ਵਾਲੇ ਪਾਤਸ਼ਾਹ ਦਾ ਪਰਿਵਾਰ ਜਿਹੜਾ ਸਾਰਾ ਚੱਲਦਾ ਪਿਆ ਸੀ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਵਰਗਾ ਦੁਨੀਆ ਦੇ ਵਿੱਚ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ। ਕੱਲ੍ਹ ਨੂੰ ਗਿਆਰਾਂ ਪੋਹ ਆ, ਦੂਸਰੀ ਕਚਹਿਰੀ ਲੱਗੇਗੀ, ਕੱਲ੍ਹ ਦਾ ਇਤਿਹਾਸ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।